Back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵੱਜੇ ਆ 11 ਤੇ ਮੈਂ ਬੇਬੀ ਨੂੰ ਲੈ ਕੇ ਹਜੇ ਤੱਕ ਬੈਠੀ ਆ, ਇਹ ਸੁੱਤਾ ਪਿਆ ਆ ਹੁਣੀ। ਤੇ ਦਵਾਈ ਵਗੈਰਾ ਮੈਂ ਇਹਨੂੰ ਸਵੇਰ ਦੀ ਦੇ ਦਿੱਤੀ ਆ, ਟੌਨਿਕ ਜਿਹੜੇ ਇਹਦੇ ਮਿਲੇ ਸੀਗੇ। ਤੇ ਮੈਨੂੰ ਨਾ ਹਜੇ ਤੱਕ ਵੀ ਮੈਸੇਜ ਆਈ ਜਾਂਦੇ ਆ ਜਿਹੜੀ ਦਵਾਈ ਦਾ ਆ, ਉਹ ਮੈਂ Address ਤੇ Phone No. ਤੁਹਾਨੂੰ ਇਸ ਵੀਡੀਓ ਦੇ ਐਂਡ 'ਚ ਜਿਹੜਾ ਆ ਮੈਂਸ਼ਨ ਕਰ ਦੂੰਗੀ। ਤੇ ਦੇਖੋ, ਦਵਾਈ ਜਿਹੜੀਆਂ ਜੜੀਆਂ ਬੂਟੀਆਂ, ਮੈਨੂੰ ਨਹੀਂ ਉਹਦੇ ਬਾਰੇ ਪਤਾ ਕੀ ਹੈ ਕੀ ਨਹੀਂ ਹੈ। ਅਸੀਂ ਸਿਰਫ ਜਾ ਕੇ ਬੱਚਾ ਹੋਣ ਦੀ ਦਵਾਈ ਪੁੱਛੀ ਸੀ, ਉਹਨਾਂ ਨੇ ਸਾਨੂੰ ਦੇ ਦਿੱਤੀ ਤੇ ਉਹ ਅਸੀਂ ਫਿਰ ਜਿਹੜੀ ਆ ਮਿਕਸ ਕਰਕੇ ਖਾ ਲਈ, ਹੈ ਨਾ। ਜ਼ਿਆਦਾ ਅਸੀਂ ਵੀ ਜ਼ਿਆਦਾ ਮੈਂ ਦੱਸ ਨਹੀਂ ਸਕਦੀ, ਮੈਂ ਵੀ ਕੁਛ ਦੱਸ ਦੇਵਾਂ ਪੁੱਛ ਕੇ ਤੁਹਾਨੂੰ ਉਹਦਾ ਕੋਈ ਸਾਈਡ ਇਫੈਕਟ ਹੋ ਜਾਵੇ ਜਾਂ ਕੋਈ ਉਹਦਾ ਕੀ ਕਹਿੰਦੇ ਹੁੰਦੇ ਆ, ਰਿਜ਼ਲਟ ਨਾ ਮਿਲੇ, ਹੈ ਨਾ, ਫਿਰ ਤੁਸੀਂ ਮੈਨੂੰ ਕਹੋਗੇ। ਤੇ ਤੁਸੀਂ ਆਪ Phone No. ਲੈ ਲਓ, ਫੋਨ Address ਲੈ ਲਓ, ਜਾ ਸਕਦੇ ਤਾਂ ਠੀਕ ਆ, ਨਹੀਂ ਤਾਂ ਕਾਲ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ। ਮੈਂ ਇਹਦੇ ਰਿਲੇਟਡ ਕਾਫੀ ਵੀਡੀਓਜ਼ ਬਣਾ ਦਿੱਤੀਆਂ। ਤੇ ਬਾਕੀ ਚਲੋ, ਲੋਕੀ ਦੁਖੀ ਆ ਤਾਂ ਹੀ ਬਾਰ-ਬਾਰ ਪੁੱਛਦੇ ਆ, ਇਸ ਚੀਜ਼ ਨੂੰ ਮੈਂ ਵੀ ਸਮਝਦੀ ਆ, ਪਰ ਮੇਰੇ ਕੋਲ ਇਹਦੇ ਬਾਰੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈਗੀ। ਤੁਸੀਂ ਨਗੀਨੇ ਦੀ ਹੱਟੀ ਜਾਣਾ ਆ, ਉੱਥੇ ਜਾ ਕੇ ਬਸ ਬੱਚੇ ਦੀ ਦਵਾਈ ਲੈਣੀ ਆ ਬੱਚਾ ਹੋਣ ਦੀ, ਹੋਰ ਕੁਛ ਮੈਨੂੰ ਨਹੀਂ ਪਤਾ ਹੈਗਾ। ਤੇ ਜੇ ਤੁਸੀਂ ਜੜੀ ਬੂਟੀਆਂ ਦੀ ਇਨਫੋਰਮੇਸ਼ਨ ਲੈਣੀ ਆ, ਤੁਸੀਂ ਕਾਲ ਕਰਕੇ ਉਹਨਾਂ ਨੂੰ ਪੁੱਛ ਸਕਦੇ ਆ ਕਿ ਅਸੀਂ ਦੂਰੋਂ ਆ, ਤੇ ਜੇ ਤਾਂ ਉਹ ਦੇ ਦਿੰਦੇ ਆ ਤਾਂ ਠੀਕ ਆ, ਅਦਰਵਾਈਜ਼ ਮੇਰੇ ਹਿਸਾਬ ਨਾਲ ਤਾਂ ਉਹ ਨਹੀਂ ਦੇਣਗੇ। ਬਾਕੀ ਤੁਸੀਂ ਕਾਲ ਕਰਕੇ ਇੱਕ ਵਾਰੀ ਉਹਨਾਂ ਨੂੰ ਕਨਫਰਮ ਕਰ ਲਓ। ਤੇ ਮੈਂ ਇਹ ਵੀਡੀਓ ਦੇ ਐਂਡ ਦੇ ਵਿੱਚ ਹੀ ਉਹਨਾਂ ਦਾ Address ਵਗੈਰਾ ਜੋ ਵੀ ਗੂਗਲ ਤੇ ਜੋ ਵੀ ਉਹਨਾਂ ਦਾ Address ਹੈਗਾ, ਮੈਂ ਵੀਡੀਓ ਦੇ ਐਂਡ ਦੇ ਵਿੱਚ ਜਿਹੜਾ ਉਹ ਪੇਸਟ ਕਰ ਦੂੰਗੀ, ਇੱਥੇ ਤੁਸੀਂ ਦੇਖ ਸਕਦੇ ਆ। ਤੇ ਬਾਕੀ ਵੀਡੀਓ the and ਕਰਦੀ ਆ।